ਹੈਂ?
ਇਹ ਕੁੜੀ ਹਵਾ ਲੱਗਾ ਨਹੀਂ ਸੀਆਈਡੀ ਵਾਲੇ ਲੱਗੇ ਹੁੰਦੇ ਆ ਹੈਂ।
ਆਹੋ ਆਹੋ, ਉਹ ਇਹ ਵੇਖ ਲੋ, ਤੁਹਾਡੇ ਸਾਹਮਣੇ ਕੱਲਾ ਕੱਲਾ ਡੱਬਾ ਡਿਆ ਚੁੱਕਣ।
ਅਜੇ ਸੀਆਈਡੀ ਵਾਲੇ ਵੀ ਜਰਾ ਥੋੜਾ ਬਹੁਤਾ ਕਰ ਲੈਂਦੇ ਕੰਮ, ਫੋਲਿਆ ਇਹ ਤੇ ਨਿਕਲ ਨਿਕਲ ਕੇ ਰੱਖਿਆ
ਨਹੀਂ, ਚੋਰੀ ਬੰਦਾ ਕਰਦਾ ਹੋਏ ਤੇ ਫਟਾਫਟ ਨਿਕਲਣ ਦੀ ਗੱਲ ਕਰਦਾ, ਕਿੱਦਾਂ ਲੱਗਾ ਦਾ ਮਜੇ ਨਾਲ।
ਹਿਸਾਬ। ਤੇ ਉਹ ਰਾਹ ਵੇਖੋ ਇਹਦਾ,
ਆਹ ਨਿਕਲ ਹੈ ਹੀ ਕੱਖ ਨਹੀਂ ਇਹਦੇ।
ਰਾਹ ਵੀ ਕੋਈ ਨਹੀਂ ਇੱਥੇ ਉਸ
ਨਿਕਲਿਆ ਨਹੀਂ ਜਾਂਦਾ।
ਨਹੀਂ ਆਂਦਾ। ਕੀ ਹੋਣੀ ਵੇਖੀ,
ਕੀ ਵੀ ਕੀਤਾ ਕਿਹੜੇ ਕਿਹੜੇ ਤਰੀਕੇ ਨਾਲ।
ਪਹਿਲੀ ਉਹ ਹੀ।
ਪਿੱਛੇ ਵੇਖੀ ਸੀ।
ਚੱਲ
ਰਣਵੀਰ ਸਿੰਘ ਹੈ ਜੀ। ਕੱਲ੍ਹ ਮੈਂ ਆਪਣੀ ਦੁਕਾਨ ਸ਼ਾਮ ਸੱਤ ਵਜੇ ਬੰਦ ਕਰਕੇ ਘਰ ਚਲ ਗਿਆ ਸੀਗਾ ਅਤੇ ਅੱਜ ਸਵੇਰੇ ਜਦੋਂ ਮੈਂ ਸਾਢੇ ਕੁ ਨੌ ਵਜੇ ਦੁਕਾਨ 'ਤੇ ਆਇਆ ਤਾਂ ਮੈਂ ਆਪਣੇ ਵੱਲੋਂ ਸ਼ਟਰ ਪੂਰਾ ਖੋਲ੍ਹਿਆ, ਆਪਣੇ ਲੋਕ ਆਪੇ ਖੋਲ੍ਹੇ। ਜਦ ਅੰਦਰ ਆਇਆ ਤਾਂ ਵੇਖਿਆ ਕਿ ਮੇਰੇ ਸਾਰੇ ਦਰਾਜ ਜਿਹੜੇ ਸੀ ਉਹ ਖੁੱਲ੍ਹੇ ਹੋਏ ਸੀਗੇ। ਅਤੇ ਕੱਲ੍ਹ ਮੈਂ ਸੋਚਿਆ ਕਿ ਉਹ ਦਰਾਜ ਕੋਈ ਖੋਲ੍ਹ ਕੇ ਨਹੀਂ ਗਿਆ। ਫਿਰ ਮੈਂ ਅਚਾਨਕ ਮਗਰਲੇ ਪਾਸੇ ਦੇਖਿਆ ਤਾਂ ਮੇਰੀ ਜਿਹੜੀ ਕੰਧ ਸੀ ਦੁਕਾਨ ਦੇ ਪਿਛਲੇ ਪਾਸੇ, ਉਹ ਤੋੜੀ ਹੋਈ ਸੀ। ਉਹ 'ਚੋਂ ਸਿਰਫ ਦਸ ਬਾਰਾਂ ਇੰਚ ਦੀ ਜਗ੍ਹਾ ਦੇ ਵਿੱਚੋਂ ਹੀ ਚੋਰ ਅੰਦਰ ਲੰਘ ਕੇ ਆਇਆ ਅਤੇ ਉਹਨੇ ਮੇਰੀ ਸਾਰੀ ਦੁਕਾਨ ਦੀ ਫੋਲਾ ਫਾਲੀ ਕੀਤੀ। ਅਤੇ ਦੋ ਤਿੰਨ ਫੋਨ ਸੀ ਗਾਹਕਾਂ ਦੇ, ਇੱਕ ਮੇਰਾ ਆਪਣਾ ਸੀਗਾ ਸੈਮਸੰਗ ਦਾ ਜੇ ਸੈਵਨ, ਅਤੇ ਉਹ ਚੋਰੀ ਕੀਤਾ ਗਿਆ ਅਤੇ ਕੁਛ ਪੈਸੇ ਸੀਗੇ ਮੇਰੇ ਹਜ਼ਾਰ ਤੋਂ ਪੰਦਰਾਂ ਸੌ ਰੁਪਈਆ, ਉਹ ਚੋਰੀ ਕੀਤੇ ਗਏ ਨੇ। ਕੁਛ ਭਾਨ ਸੀਗਾ, ਉਹ ਵੀ ਚੋਰੀ ਕੀਤਾ ਗਿਆ ਅਤੇ ਮੇਰੀ ਹਰ ਚੀਜ਼ ਨੂੰ ਚੰਗੀ ਤਰ੍ਹਾਂ ਫੋਲਿਆ ਗਿਆ, ਜਿਸ ਕਰਕੇ ਕਾਫੀ ਸਮਾਨ ਉਹ ਲੈ ਗਿਆ ਸੀ, ਨਾਲ ਅਸੈਸਰੀਜ਼, ਆਈਫੋਨ ਦੇ ਕਵਰਸ ਵਗੈਰਾ।
ਕਿੱਥੇ ਦੁਕਾਨ ਕਿੱਥੇ ਆਪਣੀ?
ਮੇਰੀ ਦੁਕਾਨ ਰਣਜੀਤ ਬਾਗ ਅੱਡੇ ਵਿੱਚ ਹੈ ਜੀ, ਜੀ ਟੀ ਰੋਡ ਦੇ ਨਾਲ।
ਪਤਾ ਲੱਗਿਆ ਪਹਿਲੇ ਵੀ ਚੋਰੀ ਹੋਈ ਸੀ, ਕੀ ਹੋਇਆ ਸੀ ਪਹਿਲੇ?
ਪਹਿਲੀ ਚੋਰੀ ਮੇਰੀ ਪੰਜ ਜੁਲਾਈ ਦੋ ਹਜ਼ਾਰ ਤੇਈ ਨੂੰ ਹੋਈ ਸੀ ਸਵੇਰੇ ਤਿੰਨ ਵੱਜ ਕੇ ਵੀਹ ਮਿੰਟ 'ਤੇ। ਉਦੋਂ ਮੇਰਾ laptop, Samsung S eight plus phone, ਨਾਲ ਚੌਵੀ ਇੰਚ ਦੀ ਬਲੂ ਫੈਦਰ ਕੰਪਨੀ ਦੀ ਐਲ ਈ ਡੀ ਡਿਸਪਲੇ ਅਤੇ ਫਿੰਗਰਪ੍ਰਿੰਟ ਮਸ਼ੀਨ, ਲੈਮੀਨੇਸ਼ਨ ਮਸ਼ੀਨ, ਅਤੇ ਉਦੋਂ ਵੀ ਮੇਰਾ ਚਾਰ ਪੰਜ ਹਜ਼ਾਰ ਰੁਪਈਆ ਪਿਆ ਸੀਗਾ, ਉਹ ਵੀ ਲੈ ਗਏ ਸੀ ਨਾਲ।
ਉਦੋਂ ਮੇਰਾ ਤਕਰੀਬਨ ਡੇਢ ਕੁ ਲੱਖ ਦਾ ਨੁਕਸਾਨ ਹੋਇਆ ਸੀ।
ਲਗਾਤਾਰ ਚੋਰੀਆਂ ਹੋ ਰਹੀਆਂ, ਕੀ ਮੰਗ ਕਰਨਾ ਚਾਹੁੰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਮੇਰੀ ਇਹੀ ਮੰਗ ਹੈ ਜੀ ਅਤੇ ਜਿਹੜੀ ਵੱਧਦੀਆਂ ਚੋਰੀਆਂ ਨੂੰ ਰੋਕਿਆ ਜਾਵੇ ਅਤੇ ਉਹਨਾਂ 'ਤੇ ਬਣਦੀ ਕਾਰਵਾਈ ਕੀਤੀ ਜਾਵੇ ਅਤੇ ਜਾਂ ਕੋਈ ਦੁਕਾਨਾਂ ਵਾਸਤੇ ਜਿਹੜੇ ਚੌਂਕੀਦਾਰ ਨੇ ਰਾਤ ਵਾਸਤੇ ਅਵੇਲੇਬਲ ਹੁੰਦੇ ਨੇ, ਉਹਨਾਂ ਨੂੰ ਮੁਹੱਈਆ ਕਰਾਇਆ ਜਾਏ ਸਾਰਿਆਂ ਨੂੰ, ਆਪਣੇ ਜ਼ੋਰ 'ਤੇ ਕਹਿ ਕੇ ਕਰਵਾਉਣ, ਕਿਉਂਕਿ ਇਹ ਇੱਕ ਵਾਰੀ ਕਹਿ ਜਾਂਦੇ ਨੇ ਮਾਰਕੀਟ ਵਾਲੇ, ਪਰ ਕੋਈ ਵੀ ਚੌਂਕੀਦਾਰ ਇੱਥੇ ਰੱਖਿਆ ਨਹੀਂ ਜਾਂਦਾ।